ਬਜ਼ੁਰਗੋ, ਕਿਹੜਾ ਪਿੰਡ ਹੈ, ਨਗਰ ਕਿਹੜਾ ਤੁਹਾਡਾ?
ਸਾਡਾ ਨਗਰ ਹੈ ਜੀ ਭਵਾਨੀਗੜ੍ਹ ਦੇ ਲਾਗੇ।
ਕਿਹੜਾ ਪਿੰਡ ਹੈ?
ਫਤਿਹਗੜ੍ਹ ਭਾਦਸੋਂ, ਇਹਨਾਂ ਦਾ ਖੇੜੀ ਚੰਨਵਾ।
ਇਹ ਸ਼ੁਭ ਨਾਂ ਕੀ ਹੈ ਤੁਹਾਡਾ ਬਜ਼ੁਰਗ?
ਮਹਿੰਦਰ ਸਿੰਘ।
ਤੁਹਾਡਾ ਮਹਿੰਦਰ ਸਿੰਘ?
ਹਾਂ ਜੀ।
ਤੁਹਾਡਾ ਜੀ?
ਸਾਡਾ ਮੋਹਨ ਲਾਲ ਜੀ।
ਮੋਹਨ ਲਾਲ, ਕੀ ਬਾਤ ਹੈ।
ਹਾਂ ਜੀ। ਲਾਲ ਹੈ, ਹੈ ਵੀ ਲਾਲ।
ਹੈ ਜੀ, ਹਾਂ, ਠੀਕ ਹੈ।
ਹਾਂ,
ਕਦੋਂ ਤੋਂ ਸਰ, ਖਾਲਸਾ ਜੀ, ਕਦੋਂ ਤੋਂ ਤੁਸੀਂ ਟਿਕੇ ਹੋਏ ਹੋ ਇੱਥੇ?
ਅਸੀਂ ਤਾਂ ਬਾਰਾਂ ਤੇਰਾਂ ਮਹੀਨੇ ਹੋ ਗਏ,
ਜਿੱਦੇ
ਅੱਛਾ, ਠੀਕ ਹੈ।
ਦਸ ਹੀ ਹੋ ਗਏ ਪੂਰੇ। ਹੋਰ
ਆ ਪੰਦਰਾਂ ਇਹਨੂੰ ਬਾਰਾਂ ਤਰੀਕ ਨੂੰ ਸਾਲ ਹੀ ਹੋ ਜੂ ਪੂਰਾ।
ਹਾਂ ਹੋ ਜੂਗਾ।
ਹਾਂ ਹਾਂ। ਤੇ ਇਹ ਫਿਰ ਕੱਪੜੇ ਕੁੱਪੜੇ ਧੋਣ ਦਾ ਕੰਮ ਆਪ ਹੀ ਕਰਦੇ ਹੋ?
ਬਾਰਾਂ ਆਪ ਹੀ ਕਰਦੇ ਸਾਰਾ ਕੁਛ ਅਸੀਂ ਤਾਂ
ਹੋਰ ਹੋਰ ਕਿਹਨੂੰ ਲਿਆਈਏ ਉਰੇ ਹੁਣ?
ਹੈਂ ਜੀ?
ਰੋਟੀ ਟੁੱਕ
ਉਹ ਹੋਰ ਕਿਹਨੂੰ ਲਿਆਈਏ ਕੱਪੜੇ ਧੋਣ ਨੂੰ?
ਸਿੰਘਣੀ ਨਹੀਂ ਹੈਗੀ?
ਨਹੀਂ ਹੈਗੀ ਭੈਣ ਚੋਦ, ਘਰ ਵੀ ਚਲਾਉਣਾ ਹੈ।
ਅੱਛਾ,
ਉਹ ਗੈਰ ਜਮੀ ਠੱਪ ਕਰਦੀ ਏ।
ਹਾਂ, ਪੰਜ ਤੋਂ ਦਸ ਮੈਂ
ਇੱਥੇ ਸਿੰਘਣੀਆਂ ਘੱਟ ਨੇਗੀਆਂ। ਉਹ ਜਿਵੇਂ ਅਗਰਾਹਾਂ ਵਾਲਿਆਂ ਦੇ ਦੇਖਿਆ ਮੈਂ, ਉਹਨਾਂ ਦੇ ਖਾਸੀਆਂ ਹੁੰਦੀਆਂ ਨਾਲ ਲੈ।
ਉਹਨਾਂ ਦੇ ਬਾਲੀਆਂ ਨੇ, ਉਹ ਬਾਲੀਆਂ।
ਹੈਂ ਜੀ?
ਉਧਰ ਮਲੰਗ ਪਾਲਟੀ ਵਾਲੀ ਹੈ।
ਹਾਂ, ਉਹ ਘਰੋਂ ਬਾਹਰੋਂ ਵੇਲੀਆਂ ਨੇ ਤਾਂ ਆਹੀ ਅੱਡੀ ਟੱਪਾ ਉਹਨਾਂ ਦਾ।
ਦਸ ਮੈਂ ਦੀਆਂ
ਉਹ ਜਿ- ਜਿਵੇਂ ਜਲਸੇ ਵਾਲੇ ਕਹਿੰਦੇ ਹੁੰਦੇ ਨੇ,
ਹਾਂ
ਧਾਰਾਂ ਵੀ ਕੱਢਣੀਆਂ ਨੇ।
ਕਹਿੰਦਾ ਇਹਨਾਂ ਦੇ ਤਾਂ ਬਹੁਤ ਰੁਪਈਏ ਹੋਣਗੇ।
ਹਾਂ
ਉਹ ਕਹਿੰਦਾ ਇੰਨੇ ਕੰਮ ਨੀ ਸਾਡੇ ਲਈ ਵੀ, ਕਹਿੰਦਾ ਸਾਡਾ ਖਰਚ ਪੱਟ ਜ਼ਿਆਦਾ ਹੁੰਦਾ। ਕਹਿੰਦੇ
ਹਾਂ
ਹੂੰ
ਕਹਿੰਦੇ ਫੇਰ ਕਿਵੇਂ?
ਹਾਂਜੀ।
ਕਹਿੰਦਾ ਸਾਡੇ ਪੱਲੇ ਤਾਂ ਇਹ ਅੱਡੀ ਟੱਪਾ ਹੀ ਹੈ
ਅੱਛਾ
ਵੀ ਜਿਹੜਾ ਰਾਤ ਨੂੰ ਟੱਪ ਨੱਚ ਲੈਂਦੇ ਆ।
ਅੱਛਾ,
ਨਹੀਂ ਤਾਂ ਕਹਿੰਦੇ ਕਦੇ ਸ਼ੇਪ ਕਰ ਲਈ, ਕਦੇ ਪਾਊਡਰ ਮਲ ਲਿਆ।
ਹਾਂ,
ਆਹੀ ਕੁਛ ਹੈ,
ਬਸ
ਅੱਛਾ।
ਆਹੀ ਕੁਛ ਦੇ।
ਇਹ ਹੈ ਬਾਤ ਭਾਈ।
ਇਹ ਸਰਦਾਰ ਸਿਮਰਨਜੀਤ ਮਾਨ ਸਿੰਘ ਨਾਲ ਵੀ ਤੁਹਾਡਾ ਸੰਬੰਧ ਹੈਗਾ ਕੋਈ?
ਨਹੀਂ ਜੀ, ਇਹਦਾ
ਆ ਜਿਹੜੀ ਲੱਗੀ ਹੈ ਟੈਂਕੀ ਦੇ ਉੱਤੇ ਲਿਖਿਆ ਐਮਪੀ।
ਇਹਦਾ ਐਮਪੀ ਬਣੇ ਤੇ ਜੀ ਇਹ ਸਾਡੇ ਇਲਾਕੇ 'ਚ, ਸਾਡੇ ਪਿੰਡਾਂ ਨੂੰ ਭੇਟ ਕਰੀਆਂ ਨੇ ਜੀ।
ਅੱਛਾ, ਇਹਨਾਂ ਨੇ ਦ- ਦੇਤੀ ਇਹ। ਅੱਛਾ ਅੱਛਾ ਅੱਛਾ, ਹਾਂ ਹਾਂ, ਸੰਗਰੂਰ ਦੇ ਐਮਪੀ ਬਣੇ ਸੀਗੇ।
ਆ ਹੁਣ ਨਹੀਂ ਬਣਿਆ, ਦੇਖੋ। ਹਾਂਜੀ
ਠੀਕ ਆ, ਅੱਛਾ, ਉਦੋਂ ਦਿੱਤੀਆਂ ਇਹਨਾਂ ਨੇ।
ਹਾਂਜੀ
ਇਹਦਾ ਚੰਗਾ ਕੰਮ ਕਰਿਆ ਵੈਸੇ।
ਜਿੰਨੀ ਕੁ ਕਰਾਉਂਦੇ ਨੇ ਉਨੀ ਕੁ ਕਰਦੇ ਨੇ।
ਪਿੰਡ ਭੱਟੀ ਵਾਲ ਕਲਾਂ, ਪਿੰਡ ਭੱਟੀ ਵਾਲ ਲਿਖਿਆ।
ਹਾਂਜੀ, ਭੱਟੀ ਵਾਲ ਨੂੰ ਭੇਟ ਕਰੀ ਹੈ।
ਨਹੀਂ, ਤੁਹਾਡਾ ਪਿੰਡ ਕਿਹੜਾ?
ਸਾਡਾ ਭਵਾਨੀਗੜ੍ਹ ਦੇ ਬਲਾਕ ਦੇ ਵਿੱਚ ਹੀ ਹੈ ਜੀ ਇਹ, ਭਵਾਨੀਗੜ੍ਹ ਬਲਾਕ ਦੀ ਟੈਂਕੀ ਹੈ।
ਹਾਂ, ਅੱਛਾ ਅੱਛਾ। ਨਹੀਂ, ਤੁਹਾਡੇ ਤੁਸੀਂ ਤਾਂ ਕੋਈ ਕੋਈ ਪਿੰਡ ਹੋਰ ਦੱਸਿਆ ਸੀ ਨਾ।
ਅਸੀਂ ਖੇੜੀ ਦੱਸਿਆ ਜੀ, ਖੇੜੀ, ਭੱਟੀ ਵਾਲ, ਛੰਨਾ, ਕਾਕੜਾ, ਸਕਰੌਦੀ, ਅਸੀਂ ਇੱਕ- ਇੱਕ ਬਲਾਕ ਦੇ ਹਾਂ।
ਖੇੜੀ, ਠੀਕ ਆ, ਨਾ ਨੇੜੇ ਨੇੜੇ ਨੇ। ਠੀਕ ਹੈ ਠੀਕ ਹੈ।
ਆ ਗਈ ਤੁਹਾਡੇ ਗੱਲ ਸਮਝ ਹੁਣ?
ਹਾਂ ਹਾਂ, ਸਮਝ ਆ ਗਈ ਜੀ।
ਹਾਂ ਬਸ,
ਠੀਕ ਠੀਕ ਹੈ, ਠੀਕ ਹੈ ਜੀ।
ਘਰ ਵੀ ਚਲਾਉਣਾ ਨਾਲ।
ਹਾਂ,
ਸਾਡੇ ਲਵੇ ਇਸ ਟਾਈਮ ਇੱਕ ਮਣ ਦੁੱਧ ਹੈ, ਇੱਕ ਮਣ।
ਅੱਛਾ ਜੀ। ਘਰੇ ਕਿੰਨੀਆਂ ਮੱਝਾਂ ਨੇ?
ਹਾਂ, ਹੁਣ ਸੱਤ ਅੱਠ ਨੇ।
ਅੱਛਾ,
ਹਾਂ, ਉਹ ਫਿਰ ਉਹ ਹੁਣ ਘਰ ਵਾਲੀ ਉਰੇ ਬੈਠ ਕੇ।
ਤੇ ਤੁਹਾਡੇ ਬੱਚੇ ਕੀ ਕੁਛ ਹੈ?
ਬੱਚੇ ਸਾਡੇ ਹੈਗੇ ਜੀ, ਇੱਕ ਮੁੰਡਾ ਹੈ, ਦੋ ਬੀਬੀਆਂ ਤੇ ਇੱਕ ਬੱਚੀਆਂ, ਉਹ ਵਿਆਹਤੀਆਂ, ਇੱਕ ਪੋਤਾ ਹੈ।
ਹਾਂ, ਅੱਛਾ ਜੀ। ਹਾਂਜੀ। ਅੱਛਾ, ਮੁੰਡਾ ਖੇਤੀ ਕਰਦਾ?
ਮੁੰਡਾ ਖੇਤੀ ਕਰਦਾ, ਆਪ ਕਰਦੇ ਆ।
ਆਪ ਕਰਦੇ ਹੋ, ਠੇਕੇ ਦੇ ਦਿੰਦੇ ਹੋ? ਅੱਛਾ ਅੱਛਾ।
ਤੇ ਬੱਚਾ ਮੇਰਾ ਜਿਹੜਾ ਪੋਤਾ ਹੈ, ਉਹ ਕੈਨੇਡਾ 'ਚ ਹੈ, ਤਿੰਨ ਚਾਰ ਸਾਲ ਦਾ ਕੈਨੇਡਾ 'ਚ ਹੈ।
ਹਾਂ, ਕਿੰਨੇ ਸਾਲ ਦਾ ਉਹ?
ਹੁਣ ਆਉਣਾ ਹੈ, ਵਿਆਹ ਕਰਨਾ ਹੈ, ਉੱਥੇ ਹੀ- ਉੱਥੇ ਹੀ ਮੰਗਣਾ ਟੰਗਣਾ ਹੋ ਗਿਆ।
ਅੱਛਾ।
ਹੁਣ ਆਊਗਾ ਜੀ ਆ।
ਨਹੀਂ, ਉਹਦੀ ਉਮਰ ਕਿੰਨੀ ਹੈਗੀ?
ਉਮਰ ਉਹਦੀ ਹੈਗੀ ਤੇਈ ਸਾਲ ਦੀ।
ਤੇਈ ਸਾਲ ਦੀ।
ਹਾਂ ਜੀ।
ਠੀਕ ਹੈ, ਠੀਕ ਹੈ। ਤੇ ਕੈਨੇਡਾ ਬਾਰੇ ਦੱਸਦਾ ਹੋਊਗਾ ਵੀ ਹੁਣ ਮਤਲਬ ਹਾਲਾਤ ਥੋੜ੍ਹੇ ਜਿਹੇ ਕਹਿੰਦੇ ਉੱਥੇ ਜਿਹੜੇ ਹੈਗਾ ਰੁਜ਼ਗਾਰ ਵਗੈਰਾ ਦਾ ਸਮੱਸਿਆ ਆ ਰਹੀ ਐ, ਇੱਦਾਂ ਕੋਈ ਗੱਲ?
ਮੇਰੀ ਮੇਰੀ ਗੱਲ ਨਹੀਂ ਸਮਝਦੇ ਜੀ।
ਹਾਂਜੀ।
ਜਿਹਨੇ ਉਰੇ ਨਹੀਂ ਕਰਨਾ, ਉਹਨੇ ਉੱਥੇ ਵੀ ਨਹੀਂ ਕਰਨਾ।
ਠੀਕ ਹੈ।
ਜਿਹੜਾ ਉਰੇ ਭੁੱਖਿਆ ਮਰਦਾ ਗਿਆ ਹੈ, ਉਹ ਉੱਥੇ ਵੀ ਨਹੀਂ ਰੱਜਦਾ।
ਹਾਂ, ਠੀਕ ਹੈ।
ਕੰਮ ਵੈਸੇ ਉੱਥੇ ਉਹਨੂੰ ਕਰਨਾ ਪਊਗਾ, ਕਹੇ ਕਰੇ ਚਾਹੇ ਥੋੜਾ।
ਹਾਂ ਹਾਂ, ਬਿਲਕੁਲ ਬਿਲਕੁਲ।
ਹੁਣ ਮੇਰਾ ਬੱਚਾ ਤਾਂ ਗਿਆ ਹੈ, ਮੈਨੂੰ ਤਾਂ ਉਹਨੇ ਲੱਖ ਦੋ ਲੱਖ ਰੁਪਈਆ ਵੀ ਭੇਜਤਾ।
ਅੱਛਾ।
ਹਾਂ, ਮੈਨੂੰ ਚਿੱਟੀ ਸਕੂਟਰੀ।
ਤੇ ਤਿੰਨ ਸਾਲ ਹੋ ਗਏ ਗਏ ਨੂੰ?
ਹਾਂ, ਤਿੰਨ ਸਾਲ ਨੂੰ।
ਅੱਛਾ।
ਹੁਣ ਉਹ ਆਊਗਾ, ਵਿਆਹ ਸ਼ਾਦੀ ਦੇ ਪੈਸੇ ਲੈ ਕੇ ਆਊਗਾ।
ਹਾਂ,
ਕੋਈ ਐਂ ਐਂ ਗੱਲ ਥੋੜਾ ਭੈਣ ਚੋਦ ਦੀ ਭੂਸੜੂ ਗੱਲ ਵੀ ਵੀ ਇਹ ਗੱਲਾਂ ਊਈਂ ਥੋੜ੍ਹਾ ਹੁੰਦੀਆਂ।
<laughs> ਠੀਕ ਹੈ, ਠੀਕ ਹੈ।
ਜਿਹੜਾ ਕਮਾਊ ਬੱਚਾ ਹੁੰਦਾ ਉਹ ਤਾਂ ਬਹੁਤ ਦੂਰੋਂ ਹੀ ਦਿਖ ਜਾਂਦਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਆ ਗਈ ਤੇਰੇ ਗੱਲ ਸਮਝ? ਸੱਤਰ ਸਾਲ ਦੀ ਉਮਰ ਹੈ ਹੁਣ।
ਤੁਹਾਡੀ ਸੱਤਰ ਸਾਲ ਦੀ?
ਹਾਂ, ਸਾਰਾ ਕੰਮ ਕਰਦੇ ਆ।
ਅੱਛਾ ਅੱਛਾ। ਨਾ ਮੈਂ ਤਾਂ ਸਿਹਤ ਤੋਂ ਹੈਰਾਨ ਆ ਤੁਹਾਡੀ ਤੋਂ, ਸੱਤਰ ਸਾਲ ਦੇ ਲੱਗਦੇ ਨਹੀਂ ਤੁਸੀਂ ਤਾਂ।
ਹਾਂ, ਖੇਤੀ ਦਾ ਖੇਤੀ ਦਾ ਸਾਰਾ ਕੰਮ ਕਰਦਾ ਮੈਂ।
ਅੱਛਾ।
ਹਾਂ, ਇਹੋ ਜਿਹੀ ਗੱਲ ਨਹੀਂ।
ਹੂੰ। ਇਹ ਖੇਤੀ ਵੈਸੇ ਤੁਸੀਂ ਜਿਹੜੀ ਝੋਨਾ ਤੇ ਮਤਲਬ ਕਣਕ ਤੋਂ ਇਲਾਵਾ ਹੋਰ ਵੀ ਕੋਈ ਬੀਜਦੇ ਹੋ ਕੁਛ ਫਸਲਾਂ?
ਹਾਂ ਜੀ, ਬੀਜ ਲੈਂਦੇ ਹਾਂ, ਮੱਕੀ ਵੀ ਬੀਜ ਲੈਂਦੇ ਹਾਂ, ਮੂੰਗੀ ਵੀ ਬੀਜ ਲੈਂਦੇ ਹਾਂ, ਗੰਨਾ ਵੀ ਬੀਜ ਲੈਂਦੇ ਹਾਂ ਆਪਦੇ ਜੋਗਾ।
ਤੇ ਗੰਨਾ? ਅੱਛਾ ਜੀ।
ਪਹਿਲਾਂ ਹੁਣ ਮਿੱਲੇ ਖੜ੍ਹ ਕੇ ਸਾਰੇ ਗੰਨਾ ਵੇਚ ਕੇ ਕਰੀਏ ਕਰੀਏ ਹੀ ਕੀ, ਕਿੱਧਰ ਨੂੰ ਜਾਈਏ?
ਹਾਂ, ਮਿਲ ਹੀ ਖੜ੍ਹ ਗਏ। ਹਾਂਜੀ। ਹੂੰ, ਠੀਕ ਹੈ ਜੀ।
ਜੇ ਤੂੰ ਸਹੀ ਗੱਲ ਪੁੱਛੇ, ਜਦੋਂ ਕੋਈ ਗੌਰਮੈਂਟ ਤਾਂ ਹੀ ਉਰੇ ਬੈਠੇ ਆ।
ਤੇ ਕਿੰਨੀ ਭੋਏ ਆ ਤੁਹਾਡੇ ਕੋਲੇ?
ਮੇਰੇ ਲਵੇ ਹੈਗੇ ਜੀ ਵੀਹ ਕਿੱਲੇ।
ਅੱਛਾ।
ਹਾਂ ਜੀ।
ਤੇ ਇਹ ਜੱਦੀ ਸੇ ਕਿ ਤੁਸੀਂ ਆਪ ਬਣਾਈ ਹੈ?
ਨਹੀਂ, ਇਹ ਮੁੱਲ ਖਰੀਦੇ ਨੇ ਜੀ।
ਆਪ ਕਿੰਨੇ ਖਰੀਦੇ?
ਆਪ ਮੇਰੇ ਬਾਪ ਨੇ ਸਾਨੂੰ ਲੈ ਕੇ ਦਿੱਤੇ ਤੇ ਦਸ ਦਸ ਅਸੀਂ ਨੇ ਹੋਰ ਪਾਏ ਨੇ।
ਅੱਛਾ।
ਹਾਂ ਜੀ।
ਤੁਸੀਂ ਆਪ ਕਿੰਨੇ ਭਰਾ ਹੋ?
ਆਪ ਅਸੀਂ ਤਿੰਨ ਭਰਾ ਹਾਂ ਜੀ।
ਅੱਛਾ, ਤਿੰਨ ਭਰਾ ਹੋ।
ਹਾਂ ਜੀ।
ਉਹਨਾਂ ਕੋਲੇ ਕਿੰਨੀ ਕਿੰਨੀ ਜ਼ਮੀਨ?
ਉਹਨਾਂ ਲਵੇ ਵੀ ਇੰਨੀ ਇੰਨੀ ਹੋਏ।
ਅੱਛਾ, ਸੱਠ ਕਿੱਲੇ ਜ਼ਮੀਨ ਮਤਲਬ ਤੁਹਾਡੇ ਪਰਿਵਾਰ।
ਹਾਂ ਜੀ, ਹਾਂ ਹਾਂ, ਉਹਨਾਂ ਨੇ ਉਹ ਇੱਕੋ ਜਿਹੀ ਬਣਾ ਕੇ ਵੰਡੀ ਹੈ, ਪੂਰੀ ਕਰੀ ਹੋਈ ਹੈ ਜੀ।
ਬਹੁਤ ਮਿਹਨਤ ਕੀਤੀ ਹੈ ਫਿਰ ਤਾਂ ਤੁਸੀਂ।
ਛੇ ਟਰੈਕਟਰ ਨੇ ਘਰੇ।
ਹੂੰ। ਅੱਛਾ।
ਹਾਂ, ਉਹ ਫੁੱਦੂ ਗੱਲ ਥੋੜ੍ਹਾ ਹੈ।
ਇੱਕ ਅੱਧਾ ਉਰੇ ਵੀ ਲੈਂਦਾ ਹੋਊ।
ਉਰੇ ਵੀ ਲਿਆਂਦਾ ਸੀ ਜੀ, ਫਿਰ ਆਹ ਆਹ ਟਾਈਮ ਆ ਜਦੋਂ ਆਹ ਬਣ ਗਿਆ ਫਿਰ।
ਅੱਛਾ ਅੱਛਾ, ਇਹ ਪੱਕਾ ਬਣਾ ਲਿਆ ਤੁਸੀਂ।
ਹਾਂ ਜੀ, ਇੱਕ ਆਹ ਬਣਿਆ ਹੈ ਇੱਧਰ।
ਇਹ 'ਤੇ ਕਿੰਨਾ ਕੁ ਖਰਚਾ ਆ ਗਿਆ ਹੋਊਗਾ ਜੀ ਆਹ ਜਿਹੜਾ ਤੇ?
ਇਹਦੇ ਤੇ ਉਹ ਦਿੱਲੀ ਵੇਲੇ ਪੰਜਾਹ ਹਜ਼ਾਰ ਰੁਪਈਆ ਲੱਗ ਗਿਆ ਸੀ।
ਅੱਛਾ ਜੀ। ਫਿਰ ਹੁਣ ਤਾਂ ਜ਼ਿਆਦਾ ਲੱਗਿਆ ਹੋਊਗਾ।
ਹੁਣ ਦੁਬਾਰੇ ਕੱਪੜਾ ਲੀੜਾ ਹੀ ਪਾਇਆ ਹੈ।
ਅੱਛਾ ਅੱਛਾ, ਉਹ ਉਹ ਢਾਂਚਾ ਉਖਾੜ ਲਿਆਂਦਾ ਸੀ।
ਹਾਂ ਜੀ ਹਾਂ, ਟਰਾਲੀਆਂ 'ਚ ਪਾ- ਖੜਾ ਕੇ ਲਿਆਂਦਾ ਹੈ।
ਕਿਆ ਬਾਤ ਹੈ। ਅੱਛਾ, ਦੁਬਾਰੇ ਫਿੱਟ ਕਰ ਲਿਆ।
ਹੋਰ।
ਠੀਕ ਠੀਕ। ਚਲੋ ਠੀਕ ਹੈ ਸਰ।